ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਾਟਨ ਦੇ ਬਹੁਤ ਸੋਹਣੇ ਸੂਟ ਜੋ ਕਿ ਰੈਡੀ ਹੋ ਗਏ ਨੇ। ਤੁਸੀਂ ਇਹ ਡਿਜ਼ਾਈਨਿੰਗ ਦੇਖ ਕੇ ਆਪਣੇ ਸਿੰਪਲ ਸੂਟਾਂ ਨੂੰ ਬਹੁਤ ਸੋਹਣੀ ਲੁੱਕ ਆ ਜਿਹੜੀ ਦੇ ਸਕਦੇ ਹੋ। ਇਹ ਆਪਣਾ ਪ੍ਰਿੰਟਡ ਸੂਟ ਆ, ਦੇਖੋ। ਇਸ ਦੇ ਨਾਲ ਜਿਹੜੀ ਚਿਕਨ ਦੀ ਬਾਟਮ ਆ ਤੇ ਆਪਾਂ ਉਹ ਕੱਪੜਾ ਕੱਟ ਕੇ ਬਾਹਾਂ ਦੇ ਵਿੱਚ ਜੁਆਇੰਟ ਪਾਤਾ, ਨਾਲ ਹੀ ਜਿਗ ਜੈਗ ਲੈਸ ਲਗਾਤੀ। ਇਹ ਬਰਬਰੀ ਦਾ ਸੂਟ ਆ ਜੀ ਮੈਚਿੰਗ। ਇਹ ਡਿਜ਼ਾਈਨ ਮਤਲਬ ਸਾਡਾ ਬਹੁਤ ਜ਼ਿਆਦਾ ਵਾਇਰਲ ਗਿਆ ਇਸ ਸੀਜ਼ਨ ਦਾ। ਇਸ ਤੇ ਆਪਾਂ ਕਲੀਆਂ ਪਾਤੀਆਂ, ਨਾਲ ਦੀ ਨਾਲ ਆਪਾਂ ਸਲਵਾਰ ਤੇ ਜਿਹੜਾ ਸ਼ਰਟ ਨਾਲ ਦੀ ਪੱਟੀ ਅਟੈਚ ਕਰਤੀ। ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਜਿਹੜਾ ਸਾਡੀ ਵੀਡੀਓ ਦੇਖ ਰਹੇ ਹੋ। ਸੋ ਨੈਕਸਟ ਸੂਟ ਇਹ ਆ ਜੀ, ਮਸਟਰਡ ਜਿਹਾ ਸ਼ੇਡ ਆ। ਇਸ ਤੇ ਆਪਾਂ ਜਿਹੜਾ ਬਲੈਕ ਕਲਰ ਦੀਆਂ ਪਿੰਟੈਕਸ ਪਾ ਕੇ ਕੱਪੜੇ ਤੇ ਉਹ ਇਹਦੇ ਨਾਲ ਅਟੈਚ ਕੀਤਾ, ਨਾਲ ਹੀ ਇਸ ਵਿੱਚ ਕਲੀਆਂ ਪਾਈਆਂ ਗਈਆਂ ਨੇ। ਸੋ ਇਹ ਸੂਟ ਇਹ ਵੀ ਵਾਈਟ ਸਲਵਾਰ ਨਾਲ ਵਾਲਾ ਸੂਟ। ਇਸ ਤੇ ਆਪਾਂ ਵਾਈਟ ਕਲਰ ਦੀ ਲੇਸ ਲਗਾਈ ਆ ਤੇ ਨਾਲ ਹੀ ਆਪਾਂ ਪੱਟੀ ਲਗਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਜਿਹੜੀ ਤਿਆਰ ਕੀਤੀ ਆ। ਨੈਕ ਦੇ ਉੱਪਰ ਦੇਖ ਸਕਦੇ ਹੋ ਪੱਟੀ ਬਣਾ ਕੇ ਲਗਾਈ ਗਈ ਆ ਤੇ ਨਾਲ ਹੀ ਲੈਸ ਅਟੈਚ ਕੀਤੀ ਗਈ ਆ ਤੇ ਇਹਦੀ ਸਲਵਾਰ ਤੇ ਵੀ ਸੇਮ ਇਦਾਂ ਹੀ ਕੀਤਾ ਗਿਆ। ਇਹ ਡਿਜ਼ਾਈਨ ਨੂੰ ਸਾਡੇ ਕਸਟਮਰਸ ਨੇ ਬਹੁਤ ਲਾਈਕ ਕੀਤਾ। ਇਸ ਡਿਜ਼ਾਈਨ ਦੇ ਅਸੀਂ ਕਾਫੀ ਸੂਟ ਆ ਜਿਹੜੇ ਤਿਆਰ ਕਰ ਚੁੱਕੇ ਹਾਂ। ਸੋ ਇੱਕ ਇਹ ਵੀ ਪ੍ਰਿੰਟਡ ਸੂਟ ਆਲ ਓਵਰ, ਇਸ ਤੇ ਵੀ ਕਲੀਆਂ ਪਾਈਆਂ ਨੇ ਤੇ ਨਾਲ ਹੀ ਆਪਾਂ ਪੱਟੀ ਲਗਾ ਕੇ ਐਂਕਰ ਥ੍ਰੈਡ ਨਾਲ ਜਿਹੜਾ ਡਿਜ਼ਾਈਨਿੰਗ ਕੀਤੀ ਆ ਬਾਹਾਂ ਤੇ, ਘੇਰੇ ਤੇ, ਪੌਂਚਿਆਂ ਤੇ। ਤੇ ਤੁਸੀਂ ਦੇਖ ਸਕਦੇ ਹੋ ਕੰਮ ਸਾਡਾ ਬਹੁਤ ਹੀ ਜ਼ਿਆਦਾ ਸਫਾਈ ਨਾਲ ਕੀਤਾ ਜਾਂਦਾ। ਇਹ ਰੈੱਡ ਕਲਰ ਦਾ ਸੂਟ, ਇਹ ਵੀ ਬਹੁਤ ਸੋਹਣਾ ਰੈਡੀ ਹੋਇਆ। ਇਸ ਨਾਲ ਅਸੀਂ ਦੁਪੱਟਾ ਵੀ ਰੈਡੀ ਕਰਵਾਇਆ ਤੇ ਨਾਲ ਹੀ ਇਸ ਦੇ ਫੋਰ ਸਾਈਡ ਲੇਸ ਲਗਾਈ ਗਈ ਆ।
ਇਹ ਮਸਟਰਡ ਸ਼ੇਡ ਦਾ ਸੂਟ ਆ। ਇਸ ਤੇ ਵੀ ਦੇਖ ਸਕਦੇ ਹੋ ਡਿਜ਼ਾਈਨਿੰਗ, ਪੌਂਚਿਆਂ ਦੇ ਉੱਪਰ ਜਿਹੜਾ ਆਪਾਂ ਪਿੰਟੈਕਸ ਪਾਈਆਂ ਨੇ, ਇਹਦੇ ਨਾਲ ਵੀ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ। ਸੋ ਨੈਕਸਟ ਸੂਟ ਇਹ ਹੈ, ਇਹ ਵੀ ਆਪਾਂ ਐਂਕਰ ਥ੍ਰੈਡ ਨਾਲ ਜਿਹੜਾ ਪੱਟੀਆਂ ਦੇ ਉੱਪਰ ਪਹਿਲਾਂ ਡਿਜ਼ਾਈਨਿੰਗ ਕੀਤੀ ਆ, ਫਿਰ ਆਪਾਂ ਨਾਲ ਜੁਆਇੰਟ ਲੈਸ ਪਾ ਕੇ ਅਟੈਚ ਕੀਤੀ ਆ ਪੱਟੀ। ਸੋ ਇਸ ਤਰੀਕੇ ਨਾਲ ਆਪਾਂ ਬਿਲਕੁਲ ਜੇ ਸਿੰਪਲ ਸੂਟਾਂ ਨੂੰ ਬਹੁਤ ਸੋਹਣੀ ਲੁੱਕ ਜਿਹੜਾ ਦੇ ਸਕਦੇ ਹਾਂ। ਤੁਹਾਨੂੰ ਮੇਰੀ ਵੀਡੀਓਜ਼ ਤੋਂ ਨਵੇਂ ਨਵੇਂ ਆਈਡੀਆਜ਼ ਮਿਲ ਜਾਣਗੇ। So thank you so much.